ਦਿੱਲੀ ਦੇ ਪੰਜ ਹਿਸਟੋਰੀਕਲ ਪਲੇਸ ਦੇ ਨਾਮ ਦੱਸੋ ਜੀ।
ਹੂੰ ਤਾਜ ਮਹਿਲ।
ਦਿੱਲੀ ਦੇ ਪੰਜ ਹਿਸਟੋਰੀਕਲ ਪਲੇਸ, ਇਤਿਹਾਸਿਕ ਪਲੇਸ ਦੇ ਨਾਮ ਦੱਸੋ ਜੀ। ਜਿਨ੍ਹਾਂ ਨੂੰ ਪਤਾ ਹੈ ਕਮੈਂਟ ਰਾਹੀਂ ਜਵਾਬ ਦੇ ਸਕਦੇ ਹਨ ਜੀ। ਜਸਵੀਰ ਜੀ ਜਾਂ ਪ੍ਰਭਜੋਤ ਜੀ, ਕੌਣ ਦੱਸੇਗਾ? ਹਾਂਜੀ, ਪ੍ਰਭਜੋਤ ਸਿੰਘ ਜੀ।
ਇੱਕ ਤਾਂ ਲਾਲ ਕਿਲ੍ਹਾ ਹੋ ਗਿਆ।
ਜੀ।
ਇੱਕ ਚਾਂਦਨੀ ਚੌਂਕ।
ਓਕੇ।
ਤੇ ਕੁਤੁਬ ਮੀਨਾਰ ਦਿੱਲੀ 'ਚ ਹੀ ਹੈ?
<laughs> ਮੈਨੂੰ ਨਹੀਂ ਪਤਾ, ਇਹ ਤੁਸੀਂ ਦੱਸਣਾ ਇਹ ਤਾਂ।
ਮੈਨੂੰ ਇਹ ਤਾਂ ਪਤਾ ਨਹੀਂ।
ਹਾਂਜੀ ਜਸਵੀਰ ਜੀ, ਤੁਸੀਂ ਦੱਸੋ, ਤੁਹਾਨੂੰ ਪਤਾ ਹੈ ਦਿੱਲੀ ਦੇ ਪੰਜ ਹਿਸਟੋਰੀਕਲ ਪਲੇਸ ਦੇ ਨਾਮ?
ਹੂੰ।
ਦੱਸੋ ਜੀ।
ਤਾਜ ਮਹਿਲ।
ਵਾਹ ਜੀ ਵਾਹ, ਠੀਕ ਹੈ, ਓਕੇ ਓਕੇ, ਠੀਕ ਹੈ, ਠੀਕ ਹੈ।
ਤਾਜ
ਹਾਂਜੀ ਹਾਂਜੀ, ਅੱਗੇ ਤਾਜ ਮਹਿਲ, ਅੱਗੇ ਕੁਤਬ ਮੀਨਾਰ, ਠੀਕ ਹੈ, ਵੈਰੀ ਗੁੱਡ।
ਕੁਤੁਬ ਮੀਨਾਰ। ਲਾਲ ਕਿਲ੍ਹਾ।
ਲਾਲ ਕਿਲਾ, ਠੀਕ ਹੈ।
India Gate.
India gate, ਵਾਹ ਜੀ ਵਾਹ, ਠੀਕ ਹੈ ਜੀ। ਹੂੰ ਹੋਰ? ਹਾਂਜੀ ਕਿੰਨੇ ਹੋ ਗਏ?
ਆਖਰੀ ਰਹਿੰਦਾ
ਤਿੰਨ ਹੋ ਗਏ, ਦੋ ਰਹਿ ਗਏ।
ਹੂੰ
ਦੱਸੋ ਦੱਸੋ ਦੱਸੋ।
ਨਹੀਂ ਇੱਕ ਰਹਿ ਗਈ ਇੱਕ।
ਅੱਛਾ, ਇੱਕ ਰਹਿ ਗਿਆ, ਚਲੋ ਇੱਕ ਹੀ ਦੱਸ ਦਿਓ, ਚਲੋ ਲਾਸਟ ਦੱਸੋ ਕਿਹੜਾ ਰਹਿ ਗਿਆ। ਜਸਵੀਰ ਜੀ ਦੱਸੋ, ਪਰ ਤੁਸੀਂ ਤੁਸੀਂ ਦੱਸੋ, ਤੁਹਾਨੂੰ ਯਾਦ ਆ ਰਿਹਾ?
ਚਾਂਦਨੀ ਚੌਂਕ।
ਚਾਂਦਨੀ ਚੌਂਕ ਹਿਸਟੋਰੀਕਲ ਪਲੇਸ, ਅੱਛਾ ਜੀ।
ਹੈਗੀ ਹੈ।
ਨੋਟ ਕਰੋ ਜੀ ਹੁਣ ਧਿਆਨ ਨਾਲ, ਇੱਕ ਨੰਬਰ ਤੇ ਹੈਗਾ ਕੁਤਬ ਮੀਨਾਰ, ਨੰਬਰ 2 ਲਾਲ ਕਿਲਾ।
ਲਾਲ ਮੈਂ ਬੋਲਿਆ ਸੀ ਉਹ ਪਹਿਲਾਂ।
ਠੀਕ ਹੈ। ਨੰਬਰ 3 ਬਿਰਲਾ ਮੰਦਿਰ।
ਹੈਂ
ਭੁੱਲ ਗਏ ਮੰਦਰ ਭੁੱਲ ਗਏ
ਹਾਂਜੀ। ਨੰਬਰ 4 ਜਾਮਾ ਮਸਜਿਦ। ਨੰਬਰ 5 ਕਈ ਗੁਰਦੁਆਰੇ ਨੇ ਲੇਕਿਨ ਆਪਾਂ ਇੱਕ ਲੈਂਦੇ ਹਾਂ, ਗੁਰਦੁਆਰਾ ਸ੍ਰੀ ਸੀਸਗੰਜ ਸਾਹਿਬ। ਗੁਰਦੁਆਰਾ ਬੰਗਲਾ ਸਾਹਿਬ ਵੀ ਹੈ, ਗੁਰਦੁਆਰਾ ਰਕਾਬਗੰਜ ਸਾਹਿਬ ਵੀ ਹੈ, ਠੀਕ ਹੈ ਨਹੀਂ? ਤੇ ਹੋਰ ਵੀ ਪਲੇਸ ਨੇ, ਬਟ ਆਪਾਂ ਪੰਜ ਪਲੇਸ ਦੇ ਬਾਰੇ, ਪੰਜ ਪਲੇਸਾਂ ਬਾਰੇ ਹੀ ਗੱਲ ਕੀਤੀ ਹੈ। ਤੇ ਜਸਬੀਰ ਜੀ, ਤੁਹਾਨੂੰ ਇੱਕ ਗੱਲ ਦੱਸ ਦਈਏ, ਜਿਹੜਾ ਤੁਸੀਂ ਕਿਹਾ ਨਾ ਕਿ ਤਾਜ ਮਹਿਲ, ਤਾਜ ਮਹਿਲ ਦਿੱਲੀ ਵਿੱਚ ਨਹੀਂ ਹੈ, ਆਗਰਾ ਦੇ ਵਿੱਚ ਹੈ। ਕਿ ਜੇ ਸਕੂਲ ਗਏ ਹੁੰਦੇ ਪਤਾ ਹੁੰਦਾ।
सही पकड़े हैं।
ਮੇਰਾ ਅਗਲਾ ਸਵਾਲ ਬੜਾ ਹੀ ਸਿੰਪਲ ਸਵਾਲ ਹੈ ਜੀ, ਪੰਜਾਬ ਦੀ ਰਾਜਧਾਨੀ ਕਿਹੜੀ ਹੈ? ਜਿਨ੍ਹਾਂ ਨੂੰ ਪਤਾ ਕਮੈਂਟ ਰਾਹੀਂ ਜਵਾਬ ਦੇ ਸਕਦੇ। ਪੰਜਾਬ ਦੀ ਰਾਜਧਾਨੀ। ਹਾਂਜੀ, ਜਸਬੀਰ ਜੀ ਨੇ ਹੱਥ ਖੜਾ ਕੀਤਾ ਹੈ।
ਦਿੱਲੀ।
ਵੈਰੀ ਗੁੱਡ। ਪ੍ਰਜੋਤ ਸਿੰਘ ਜੀ, ਜਵਾਬ ਦੱਸੋ, ਸਹੀ ਹੈ ਗਲਤ?
ਚੰਡੀਗੜ੍ਹ
ਚੰਡੀਗੜ੍ਹ। ਪੰਜਾਬ ਦੀ ਰਾਜਧਾਨੀ ਦਿੱਲੀ ਬਣਾਇਆ ਜਸਪੀਤ ਕੌਰ ਜੀ ਨੇ, ਵੈਰੀ ਗੁੱਡ। ਇਹ ਤੋਂ ਪਤਾ ਲੱਗਦਾ ਹੈ, ਇਹ ਨਾ ਕਰੋ ਜੀ, ਫਰੇਮ ਤੋਂ ਬਾਹਰ ਨਿਕਲ ਜਾਓਗੇ ਤੁਸੀਂ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਇਹ ਤੋਂ ਪਤਾ ਲੱਗਦਾ ਹੈ, ਨਹੀਂ ਨਹੀਂ, ਇਹ ਤੋਂ- ਇਹ ਤੋਂ ਪਤਾ ਲੱਗਦਾ ਹੈ।
ਪਹਿਲੇ ਦਿੱਲੀ ਸੀ, ਮੈਂ ਚੰਡੀਗੜ੍ਹ ਹੋ ਗਈ ਪਹਿਲੇ ਦਿੱਲੀ ਸੀ, ਮੈਂ ਚੰਡੀਗੜ੍ਹ ਹੋ ਗਈ।
ਅੱਛਾ ਪਹਿਲੇ ਪੰਜਾਬ ਦੀ ਰਾਜਧਾਨੀ ਦਿੱਲੀ ਸੀ ਅੱਛਾ
ਦਿੱਲੀ ਥੋੜੀ ਨਹੀਂ ਪਹਿਲਾਂ ਤਾਂ ਸ਼ਿਮਲਾ ਸੀ, ਸੱਚੀ ਸ਼ਿਮਲਾ ਸੀ, ਪਾਪਾ ਤੋਂ ਪੁੱਛ ਲਓ।
ਨਹੀਂ ਹਿਮਾਚਲ ਹਿਮਾਚਲ ਸੀ ਹਿਮਾਚਲ ਹਿਮਾਚਲ ਸੀ ਹਿਮਾਚਲ
ਚਲੋ ਚਲੋ, ਦਿੱਲੀ ਦਾ ਨਹੀਂ ਸੀ ਨਾ, ਇਹ ਗੱਲ ਕਰੋ, ਦਿੱਲੀ ਨਹੀਂ ਸੀ। ਚਲੋ ਚਲੋ ਬਈ, ਜਿਨ੍ਹਾਂ ਨੂੰ ਜਸਵੀਰ ਦਾ ਜਵਾਬ ਸਹੀ ਲੱਗ ਰਿਹਾ ਕਮੈਂਟ ਕਰਕੇ ਦੱਸ ਸਕਦੇ ਆ। ਅਗਲਾ ਸਵਾਲ ਹੈ ਜੀ। ਖੈਰ ਚੁੱਪ ਚੁੱਪ।
ਹਿਮਾਚਲ ਬਣਨ ਤੋਂ ਪਹਿਲਾਂ
ਚਲੋ ਚਲੋ, ਅਗਲਾ ਸਵਾਲ ਲੈ ਲਓ, ਅਗਲਾ ਸਵਾਲ ਲੈ ਲਓ, ਅਗਲਾ ਸਵਾਲ ਲੈ ਲਓ।
ਕੀ ਹੈ?
ਹਾਂ ਹਾਂਜੀ।
ਹਾਂਜੀ ਅਗਲਾ ਸਵਾਲ ਹੈ ਜੀ, ਪੰਜਾਬ ਇੱਕ ਤਾਂ ਇੰਡੀਆ ਦੇ ਵਿੱਚ ਹੈ, ਦੂਜਾ ਪੰਜਾਬ ਕਿੱਥੇ ਹੈ?
ਦੂਜਾ ਕੈਨੇਡਾ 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 ਕੈਨੇਡਾ।
ਇੱਕ ਪੰਜਾਬ ਇੰਡੀਆ ਵਿੱਚ ਹੈ। ਅੱਛਾ ਜੀ, ਜਸਵੀਰ ਜੀ, ਤੁਹਾਡੇ ਸਾਹਮਣੇ ਕੀ ਜਵਾਬ ਹੈ? ਦੂਜਾ ਪੰਜਾਬ ਕਿੱਥੇ ਹੈ?
ਦਿੱਲੀ 'ਚ ਹੀ ਹੈ।
ये सब क्या देखना पड़ रहा है? अच्छा है मैं अंधा हूँ।
ਦਿੱਲੀ 'ਚ ਪੰਜਾਬ ਅਰੇ ਇੱਕ ਪੰਜਾਬ ਇੰਡੀਆ 'ਚ ਹੈ, ਦੂਜਾ ਪੰਜਾਬ ਕਿੱਥੇ ਹੈ ਮੇਰਾ ਸਵਾਲ ਹੈ?
ਕੈਨੇਡਾ। ਕੈਨੇਡਾ।
ਗਲਤ ਜਵਾਬ ਦੋਨਾਂ ਦੇ ਜਵਾਬ ਗਲਤ ਨੇ ਤਾਂ ਹੀ ਕਹੇ ਸਕੂਲ ਚਲੇ ਜਾਓ ਦੂਜਾ ਜਵਾਬ ਪਾਕਿਸਤਾਨ ਦੇ ਵਿੱਚ ਹੈ ਪਰ ਦੂਜਾ ਪੰਜਾਬ।
ਕੈਨੇਡਾ ਨੂੰ ਦੂਜਾ ਉਹ ਕਨੇ ਉਹ ਉਹ ਕਨੇ ਉਹ ਕੈਨੇਡਾ ਨੂੰ ਤਾਂ ਦੂਜਾ ਪੰਜਾਬ ਕਹਿੰਦੇ ਆ
ਉਹ ਕਿਹਾ ਜਾਂਦਾ ਹੈ ਲੇਕਿਨ ਅਸਲ ਦੇ ਵਿੱਚ ਪੰਜਾਬ ਦੇ ਦੋ ਹਿੱਸੇ ਹੋਏ ਸੀਗੇ
ਹਾਂ
ਉਹ ਪਾਕਿਸਤਾਨ
ਇੱਕ ਹਿੱਸਾ ਜਿਹੜਾ ਸੀ ਪਾਕਿਸਤਾਨ ਦੇ ਵਿੱਚ ਹੈ ਔਰ ਇੱਕ ਹਿੱਸਾ ਜਿਹੜਾ ਹੈ ਉਹ
ਪੰਜਾਬ ਚ
ਭੁੱਲ ਗਿਆ ਸੀ
ਇੰਡੀਆ ਦੇ ਵਿੱਚ ਹੈ। ਸਭ ਤੋਂ ਵੱਧ ਪੰਜਾਬੀ ਬੋਲਣ ਵਾਲੇ ਲੋਕ ਕਿਸ ਕੰਟਰੀ ਵਿੱਚ ਰਹਿੰਦੇ ਹਨ? ਕੰਟਰੀ ਦੇ ਵਿੱਚ ਕਿਹੜੇ ਦੇਸ਼ ਦੇ ਵਿੱਚ ਰਹਿੰਦੇ ਸਭ ਤੋਂ ਵੱਧ ਪੰਜਾਬੀ ਬੋਲਣ ਵਾਲੇ?
ਇੰਡੀਆ।
ਹਾਂਜੀ?
ਇੰਡੀਆ।
ਅੱਛਾ ਤੁਹਾਡੇ ਸਾਹਮਣੇ ਜਸਵੀਰ ਜੀ?
ਪੰਜਾਬ ਚ।
ਮੈਂ ਦੇਸ਼ ਦੀ ਗੱਲ ਕੀਤੀ ਹੈ ਜੀ ਪੰਜਾਬ 'ਚ।
ਸਾਰੇ ਜਵਾਬ ਗਲਤ ਦੇ ਰਹੇ ਆ।
ਚਲੋ ਕੋਈ ਗੱਲ ਨਹੀਂ ਜੀ ਦੋਨਾਂ ਜਵਾਬ ਗਲਤ ਨੇ ਸਭ ਤੋਂ ਵੱਧ ਪੰਜਾਬੀ ਬੋਲਣ ਵਾਲੇ ਪਾਕਿਸਤਾਨ ਦੇ ਵਿੱਚ ਰਹਿੰਦੇ ਨੇ।
ਪਾਕਿਸਤਾਨ।
ਹਾਂਜੀ। ਚਲੋ ਜੀ।
ਥੋੜਾ ਹੱਸ ਲੈ ਕਾਮੇਡੀ ਹੋਏਗਾ।
ਆ ਕਿੰਨਾ ਹਾਸਾ ਹੋਣਾ ਜਿਹੜੀ
ਦੰਦ
ਨਹੀਂ ਹਾਸਾ ਕਿਹੜਾ ਸੀ? ਹਾਸਾ ਕਿਹੜਾ ਸੀ? ਵਾ- ਵਾਧੂ ਕਰ
ਆ ਜਿੰਨਾ ਹਸਾਉਂਗਾ ਉਨਾ ਹੀ ਹੱਸੂ।
ਮੂੰਹ ਖੋਲਾ ਥੋੜਾ।
ਹੁਣ ਮੈਂ ਇੰਨਾ ਹੱਸੂ।
ਚਲੋ ਸਿੱਧਾ ਥੋੜਾ ਇੱਧਰ ਉੱਧਰ ਹੋ ਜਾਓ ਤੁਸੀਂ ਫੇਰ ਤੋਂ ਬਾਹਰ ਨਿਕਲ ਜਾਣੇ ਬਾਰ-ਬਾਰ। ਖੈਰ ਅਗਲਾ ਸਵਾਲ ਹੈ ਜੀ ਪੰਜਾਬ ਦੇ ਨਾਲ ਕਿਹੜੇ-ਕਿਹੜੇ ਰਾਜਿਆਂ ਦੀ ਸੀਮਾ ਲੱਗਦੀ ਹੈ? ਕਿੰਨੀ ਦੋ ਰਾਜਿਆਂ ਦੇ ਨਾਮ ਦੱਸੋ।
ਹਿਮਾਚਲ ਹਰਿਆਣਾ।
ਹਿਮਾਚਲ ਅਤੇ ਹਰਿਆਣਾ।
ਹਰਿਆਣਾ
ਮੈਂ ਕਿਹਾ ਜੀ ਹੱਥ ਨਹੀਂ ਖੜਾ ਕਰਨਾ ਜਵਾਬ ਦੇਣੇ ਨੇ। ਅੱਛਾ ਤੇ ਮੈਂ ਮੈਂ ਕਿਹਾ ਜੀ ਹੱਥ ਖੜਾ ਕਰਦਾ। ਨਹੀਂ ਨਹੀਂ ਮੈਂ ਕਿਹਾ ਜੀ ਹੱਥ ਖੜਾ ਕਰਨਾ ਜਵਾਬ ਨਹੀਂ ਦੇਣੇ।
ਕਮੈਂਟ ਵਾਲੇ ਭੁੱਲ ਗਿਆ।
ਚਲ ਹੋ ਜਾਂਦਾ ਕਦੀ ਫਲੋ ਫਲੋ ਚ ਫਲੋ ਫਲੋ ਚ ਬੰਦਾ ਇੱਧਰ ਉੱਧਰ ਨਿਕਲ ਜਾਂਦਾ ਕੋਈ ਗੱਲ ਨਹੀਂ।
ਕਮੈਂਟ ਵਾਲਾ ਭੁੱਲ ਗਿਆ
ਖੈਰ ਚਲੋ ਜੀ ਅਗਲਾ ਸਵਾਲ ਹੈ ਜੀ।
ਤੁਕ ਲੈ ਕੇ ਹੋ ਜਾਂਦਾ
ਹਰਿਆਣੇ ਦੇ ਨਾਲ ਕਿਹੜੇ ਕਿਹੜੇ ਰਾਜੇ ਦੀ ਸੀਮਾ ਲੱਗਦੀ ਹੈ? ਹੱਥ ਖੜਾ ਕਰਨਾ ਜਵਾਬ ਨਹੀਂ ਦੇਣਾ।
ਕਿੰਨੇ ਕਿੰਨੇ ਦੱਸਣੇ ਆ?
ਦੱਸੋ ਦੋ ਦੱਸ ਦੋ ਬਸ ਉਹੀ ਬਹੁਤ ਹੈ। ਜੀ ਅ, ਜਸਵੀਰ ਜੀ ਦੇਣ ਜਸਵੀਰ ਜੀ ਹਰਿਆਣੇ ਦੇ ਨਾਲ ਕਿਹੜੇ ਕਿਹੜੇ ਰਾਜੇ ਦੀ ਸੀਮਾ ਲੱਗਦੀ ਹੈ?
ਹਿਮਾਚਲ।
ਹਾਂਜੀ।
ਹੋਰ ਕਿਹੜੀ?
ਅਰੇ!
ਤੁਸੀਂ ਦੱਸੋ ਬਲਜੋਤ ਸਿੰਘ ਜੀ।
ਦੱਸ। ਇੱਕ ਮਿੰਟ।
ਹਿਮਾਚਲ ਤੇ ਹਰਿਆਣਾ।
ਹਰਿਆਣੇ ਦੇ ਨਾਲ ਹਿਮਾਚਲ ਹਰਿਆਣਾ ਹੀ ਲੱਗਦਾ ਹੈ? ਹਰਿਆਣੇ ਦੇ ਨਾਲ ਕਿਹੜੇ ਕਿਹੜੇ ਰਾਜੇ ਦੀ ਸੀਮਾ ਲੱਗਦੀ ਹੈ?
ਓ ਸੌਰੀ ਹਿਮਾਚਲ ਤੇ ਪੰਜਾਬ।
ਹਾਂ ਠੀਕ ਹੈ ਉਹ ਸਹੀ ਹੈ।
ਹਰਿਆਣੇ ਦੇ ਨਾਲ।
ਹਾਂਜੀ ਅਗਲਾ ਸਵਾਲ ਬੜਾ ਸਿੰਪਲ ਸਵਾਲ ਹੈ ਕਿਚਨ ਦੇ ਨਾਲ ਜੁੜਿਆ ਹੋਇਆ ਸਵਾਲ ਹੈ। ਪੰਜ ਹਰੀ ਸਬਜ਼ੀਆਂ ਦੇ ਨਾਮ ਦੱਸੋ ਜਸਵੀਰ ਜੀ ਦੱਸ ਦੇਣਗੇ ਜਵਾਬ। ਪੰਜ ਹਰੀ ਸਬਜ਼ੀਆਂ ਦੇ ਨਾਮ ਹਰੀ ਸਬਜ਼ੀਆਂ ਦੇ।
ਭਿੰਡੀ।
ਹਾਂਜੀ।
ਸ਼ਿਮਲਾ ਮਿਰਚ।
ਅੱਛਾ ਜੀ।
ਪਾਲਕ।
ਅੱਛਾ ਜੀ।
ਮੇਥੀ।
ਅੱਛਾ ਜੀ।
ਔਰ ਇੱਕ ਰਹਿ ਗਿਆ।
ਲਾਸਟ ਹੈ ਮੈਨੂੰ ਪਤਾ ਹੈ।
ਹਾਂਜੀ।
ਗੋਭੀ ਹਰੀ ਵਾਲੀ।
ਅੱਗੋਂ।
ਮੈਂ ਦੱਸਾਂ?
ਹਾਂਜੀ ਪ੍ਰਜੋਤ ਸਿੰਘ ਜੀ ਅਰੇ ਜਸਵੀਰ ਜੀ ਹਾਰ ਗਏ?
ਆਖਰੀ ਵਾਲੀ ਕੱਲੀ?
ਨਹੀਂ।
ਦੱਸੋ ਫਿਰ ਲਾਸਟ।
ਮੂਲੀ
ਮੂਲੀ ਹਰੀ ਹੁੰਦੀ ਹੈ।
ਮੈਂ ਮੈਂ ਦੱਸਦਾ ਮੈਂ ਦੱਸ
ਮੂ- ਅੱਜ ਪਤਾ ਲੱਗਿਆ ਮੂਲੀ ਹਰੀ ਹੁੰਦੀ ਹੈ ਭਾਈ।
ਮੈਂ ਮੈਂ ਦੱਸ ਮੈਂ ਦੱਸਦਾ
ਪੱਤੇ ਹਰੇ ਹੁੰਦੇ ਆ ਪੱਤੇ ਹਰੇ ਹੁੰਦੇ ਆ ਮੂਲੀ ਚਿੱਟੀ ਹੁੰਦੀ ਹੈ
ਪੱਤੇ ਹਰੇ। ਹਾਂਜੀ ਪ੍ਰਜੋਤ ਜੀ ਪ੍ਰਜੋਤ ਪ੍ਰਜੋਤ ਦੱਸਣਗੇ।
ਲਾਸਟ ਹੀ ਦੱਸਣਾ।
ਦੱਸ ਦੱਸ ਦੋ।
ਮਟਰ
ਮਟਰ ਹਰੇ ਹੁੰਦੇ ਨੇ ਬਿਲਕੁਲ ਸਹੀ ਜਵਾਬ ਹੈ ਜੀ। ਅਗਲਾ ਸਵਾਲ ਜੀ ਪੰਜਾਬ ਦੇ ਪੰਜ ਪੰਜਾਬੀ ਸਿੰਗਰਾਂ ਦੇ ਨਾਮ ਦੱਸੋ। ਪੰਜ ਪੰਜਾਬੀ ਸਿੰਗਰਾਂ ਦੇ ਨਾਮ। ਉਹ ਜਸ- ਉਹ ਦੇਖ ਲਓ ਪਹਿਲੇ ਹੱਥ ਖੜੇ ਕੀਤੇ। ਗਾਣੇ ਗੁਣੇ ਤੇ ਐਕਸਪਰਟ ਹੈ ਨਾ ਚਲ ਆਹ ਗਾਣੇ ਕਰਕੇ ਹਾਂ ਦੱਸ ਪੰਜ ਪੰਜਾਬੀ ਸਿੰਗਰਾਂ ਦਾ ਨਾਮ।
ਮੰਮਾ ਗਾਣੇ ਗਾਣੇ ਬਹੁਤ ਸੁਣਦੇ ਆ
ਦਿਲਜੀਤ
ਹੁਣੇ ਵੀ ਗਾਣੇ ਹੀ ਸੁਣ ਰਹੇ ਸੀ
ਦਿਲਜੀਤ ਅੱਛਾ ਜੀ।
ਬੀ ਪਾਰਕ।
ਬੀ ਪਾਰਕ ਅੱਛਾ ਜੀ।
ਉਹ ਬੀ ਪਾਰਕ ਕਿੱਥੇ ਪਾਰਕ ਹੈ
ਬੀ ਬਲੈਕ ਹੈ
ਹਰ
ਵੈਸੇ?
ਬਲੈਕ ਹੈ ਬਲੈਕ
ਹਰਜੀਤ ਹਰਮਨ।
ਬੀ ਪਾਰਕ। ਹਾਂਜੀ ਅਗਲਾ।
ਹਰਜੀਤ ਹਰਮਨ।
ਹਰਜੀਤ ਹਰਮਨ ਅੱਛਾ ਜੀ।
ਨਿਰ
ਹਾਂ ਹਾਂ। ਹਾਂਜੀ ਹਾਂ ਹਾਂ ਬੋਲੋ ਨਿਰ।
ਬੋਲੋ।
ਸ- ਸਰਤਾਜ ਸਤਿੰਦਰ ਸਰਤਾਜ।
ਸਤਿੰਦਰ ਸਰਦਾਰ ਅੱਛਾ।
ਕਿੰਨੇ ਹੋ ਗਏ?
ਬਸ ਕੋਈ ਨਾ ਅੱਗੇ ਅੱਗੇ ਵਧੋ ਵਧ- ਚਲੀ ਚਲੀ ਜਾਓ ਚਲੀ ਜਾਓ ਚੱਲਣ ਦੋ।
ਲਾਸਟ ਮੈਂ
ਹਾਂ ਹੋਰ।
ਹਰਭਜਨ ਮਾਨ।
ਹਰਭਜਨ ਮਾਨ ਠੀਕ ਹੈ ਪਰ ਤੁਸੀਂ ਦੱਸੋ।
ਬੱਬੂ ਮਾਨ।
ਹੁਣ ਤਾਂ ਵਾਧੂ ਹੋ ਗਏ।
ਹੁਣ ਮੈਂ ਕੀ ਦੱਸਾਂ ਜਦ ਜਵਾਬ ਵੀ ਦੇ ਤੇ।